ਇਹ ਥੋੜੀ ਪਹਿਲਾਂ ਤੁਹਾਨੂੰ ਸਿਖਾਉਣਾ ਥੋੜੀ ਆ ਵੀ ਤੁਸੀਂ ਜੀ
ਹਾਂਜੀ, ਨਹੀਂ ਨਹੀਂ।
ਇਹ ਕਹੋ ਬੇਨਤੀ ਕਰੋ।
ਇਮੋਸ਼ਨਲ ਹੋ ਜੀ, ਇਮੋਸ਼ਨ ਹੋਇਆ ਸੇਵਾ ਪਹੁੰਚੇਗੀ।
ਵਾਹਿ ਵਾਹਿ ਵਾਹਿਗੁਰੂ ਜੀ ਵਾਹਿਗੁਰੂ ਜੀ ਕਾ
ਆਪਾਂ ਉਹ ਕੰਮ ਨਹੀਂ ਕਰਨਾ। ਰੋਣਾ ਨਹੀਂ, ਨਾ ਨਾ ਨਾ। ਜੇ ਤੈਨੂੰ ਕਹਿ ਦਿੱਤਾ ਤੂੰ ਸਾਡੀ ਮਾਂ ਆ, ਤੇ ਫਿਰ ਰੋਣ ਦਾ ਤਾਂ ਮਤਲਬ ਹੀ ਕੋਈ ਨਹੀਂ ਬਣਦਾ। ਇਹ ਔਲਾਦ ਨਾ ਹੋਣ ਕਰਕੇ ਇੱਕ ਉਸ ਚੀਜ਼ ਦਾ ਵੀ ਚਲੋ ਦੁੱਖ ਲੱਗਦਾ ਆ।
ਸਾਂਭਣ ਵਾਲਾ ਨਹੀਂ ਨਾ ਕੋਈ।
ਹਾਂ, ਸਾਂਭਣ ਵਾਲਾ ਬਜ਼ੁਰਗ ਅਵਸਥਾ ਆ। ਜਿਹੜੀ ਸੰਗਤ ਸੁਣਦੀ ਆ, ਉਹ ਸੰਗਤ ਦੇ ਕੋਲ ਬਹੁਤ ਪਾਵਰ ਹੁੰਦੀ ਆ। ਅਰਦਾਸਾਂ ਕੰਮ ਕਰਦੀਆਂ ਨੇ। ਮਿਹਨ ਜਿਹੜੀ ਉਹ ਮਿਹਨਤ ਦੀ ਦਸਵੰਧ ਜਿਹੜਾ ਆ, ਉਹ ਸੰਗਤ ਕੱਢ ਕੇ ਦਿੰਦੀ ਆ। ਉਹਦੇ ਨਾਲ ਹੀ ਇਹ ਸਾਰੇ ਕਾਰਜ ਜਿਹੜੇ ਸਵਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਫਤਿਹ ਜੀ।
ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਮੈਨੂੰ ਦੱਸਿਆ।
ਨਹੀਂ, ਦੱਸਣਾ ਨਹੀਂ, ਇਹ ਇਹ ਸਿੱਧਾ ਨਾਰਮਲ।
ਹਾਂਜੀ
ਇਹ ਥੋੜੀ ਪਹਿਲਾਂ ਤੁਹਾਨੂੰ ਸਿਖਾਉਣਾ ਥੋੜੀ ਆ ਵੀ ਤੁਸੀਂ ਜੀ
ਹਾਂਜੀ, ਨਹੀਂ ਨਹੀਂ।
ਇਹ ਕਹੋ ਬੇਨਤੀ ਕਰੋ।
ਇਮੋਸ਼ਨਲ ਹੋ ਜੀ, ਇਮੋਸ਼ਨ ਹੋਇਆ ਸੇਵਾ ਪਹੁੰਚੇਗੀ।
ਵਾਹਿ ਵਾਹਿ ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਬੇਨਤੀ ਬੇਨਤੀ ਹੈ ਜੀ, ਅਸੀਂ ਬਹੁਤ ਗਰੀਬ ਬੰਦੇ ਜੀ, ਸਾਡਾ ਬਾਲ ਬੱਚਾ ਕੋਈ ਨਹੀਂ ਹੈਗਾ।
ਆਪਾਂ ਉਹ ਕੰਮ ਨਹੀਂ ਕਰਨਾ। ਵਾਹਿਗੁਰੂ ਜੀ ਕੀ ਫਤਿਹ।
ਘਰ ਦਾਦਾ ਜੀ ਧੱਕੇ ਖਾਣ।
ਨਹੀਂ ਨਹੀਂ, ਆਹ ਕੰਮ ਨਹੀਂ ਕਰਨਾ। ਤੁਸੀਂ ਨਾ ਬਿਲਕੁਲ ਇਮੋਸ਼ਨਲ ਨਹੀਂ ਹੋਣਾ, ਇਹ ਕੰਮ ਗਲਤ ਆ।
ਆਹ ਨਹੀਂ ਕੰਮ ਕਰਨਾ ਜਿਹੜੇ ਗੱਲ ਕਰਨੀ ਆ ਨਾ।
ਇਹ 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 ਲੋਕੀ ਇਹ ਲੋਕੀ ਕਰਦੇ ਆ ਵੀ ਤੁਸੀਂ ਪਹਿਲਾਂ ਜੀ ਇਮੋਸ਼ਨਲ ਹੋ, ਫਿਰ ਤੁਹਾਡੀ ਵੀਡੀਓ ਵਾਇਰਲ ਹੋਏਗੀ ਜਦ ਪੈਸੇ ਆਉਣਗੇ। ਤੁਸੀਂ ਬਿਲਕੁਲ ਨਹੀਂ ਇਹ ਚੀਜ਼ ਕਰਨੀ। ਜਿਹੜੀ ਸੰਗਤ ਸੁਣਦੀ ਆ, ਉਹ ਸੰਗਤ ਦੇ ਕੋਲ ਬਹੁਤ ਪਾਵਰ ਹੁੰਦੀ ਆ। ਅਰਦਾਸਾਂ ਕੰਮ ਕਰਦੀਆਂ ਨੇ। ਮਿਹਨ ਜਿਹੜੀ ਉਹ ਮਿਹਨਤ ਦੀ ਦਸਵੰਧ ਜਿਹੜਾ ਆ, ਉਹ ਸੰਗਤ ਕੱਢ ਕੇ ਦਿੰਦੀ ਹੈ। ਉਹਦੇ ਨਾਲ ਹੀ ਇਹ ਸਾਰੇ ਕਾਰਜ ਜਿਹੜੇ ਸਵਰਦੇ ਆ, ਕਿਉਂਕਿ ਸਾਡੇ ਹੋਰ ਬਹੁਤ ਕਾਰਜ ਮਾਤਾ ਜੀ ਚੱਲਦੇ ਪਿਆ। ਮਾਤਾ ਜੀ, ਆਹ ਗੱਲ ਗਲਤ ਹੈ, ਇਹ ਰੋਣਾ ਨਹੀਂ, ਨਾ ਨਾ ਨਾ। ਜੇ ਤੈਨੂੰ ਕਹਿ ਦਿੱਤਾ ਤੂੰ ਸਾਡੀ ਮਾਂ ਆ, ਤੇ ਫਿਰ ਰੋਣ ਦਾ ਤਾਂ ਮਤਲਬ ਹੀ ਕੋਈ ਨਹੀਂ ਬਣਦਾ ਨਾ।
ਕਰਨਾ ਫਿਰ।
ਜੇ ਮਾਂ ਪੁੱਤ ਦੇ ਸਾਹਮਣੇ ਰੋਵੇ ਤੇ ਫਿਰ ਮਜ਼ਾ ਨਹੀਂ ਆਉਂਦਾ ਇਸ ਤਰ੍ਹਾਂ ਕੰਮ ਕਰਨ ਦਾ। ਇਮੋਸ਼ਨਲ ਹੋਣਾ ਸੁਭਾਵਿਕ ਆ, ਕਿਉਂਕਿ ਇਹਨਾਂ ਦੇ ਕੋਲ ਕੋਈ ਮਤਲਬ ਕਿ ਔਲਾਦ ਨਾ ਹੋਣ ਕਰਕੇ ਇੱਕ ਉਸ ਚੀਜ਼ ਦਾ ਵੀ ਚਲੋ ਦੁੱਖ ਲੱਗਦਾ ਆ।
ਸਾਂਭਣ ਵਾਲਾ ਨਹੀਂ ਨਾ ਕੋਈ।
ਹਾਂ, ਸਾਂਭਣ ਵਾਲਾ ਬਜ਼ੁਰਗ ਅਵਸਥਾ ਆ। ਸਭ ਤੋਂ ਵੱਡੀ ਟੈਨਸ਼ਨ ਵਾਲੀ ਗੱਲ ਇਹ ਹੋ ਜਾਂਦੀ ਕਿ ਇਹ ਇਸ ਜਿਹੜਾ ਬਜ਼ੁਰਗ ਤੁਸੀਂ ਦੇਖ ਰਹੇ ਹੋ, ਇਹ ਹਾਰਟ ਦੇ ਪੇਸ਼ੈਂਟ ਆ। ਇਹ ਹਾਰਟ ਦੇ ਪੇਸ਼ੈਂਟ ਆ, ਪਲੱਸ ਇਹਨਾਂ ਨੂੰ ਸ਼ੂਗਰ ਦੀ ਵੀ ਪ੍ਰੋਬਲਮ ਆ। ਇਸ ਮਾਤਾ ਜੀ ਆ, ਇਹਨਾਂ ਨੂੰ ਵੀ ਸ਼ੂਗਰ ਦੀ ਪ੍ਰੋਬਲਮ ਹੋਣ ਕਰਕੇ ਇਹ ਜਿਹੜੀ ਸਮੱਸਿਆ ਜਿਹੜੀ ਆ ਜ਼ਿਆਦਾ ਆ ਗਈ। ਪਹਿਲਾਂ ਅੰਕਲ ਜੀ ਕੰਮ ਕਾਰ ਕਰਦੇ ਸੀਗੇ? ਪਹਿਲਾਂ ਕਹਿੰਦਾ ਅੰਕਲ ਜੀ ਕੰਮ ਕਰਦੇ ਹੁੰਦੇ ਸੀ?
ਪਾਪਾ ਨਾਲ ਬਣਾਈ ਦੀ ਸੀ।
ਹਾਂਜੀ,
ਪਾਪੜਾ ਦੇ ਨਾਲ ਬਣਾਈ ਦੀ ਨਾਲ ਨਾਲ।
ਪਾਵਰਾਂ ਦੀ ਨਾਲ।
ਪਾਵਰਾਂ ਦੀ ਨਾਲਾਂ ਨਹੀਂ ਹੁੰਦੀਆਂ ਜਿਹੜੀਆਂ ਗੱਡੀ ਚੱਲਦੀ ਆ ਧਾਗੇ ਵਾਲੀ,
ਹਾਂਜੀ,
ਅੱਛਾ,
ਉਹ ਬਣਾਈ ਦੀ।
ਉਹ ਬਣਾਉਂਦੇ ਸੀ ਨਾ।
ਉਹ ਕਿੰਨੀ ਸੇਵਾ ਦਿੰਦੇ ਹੁੰਦੇ ਸੀ ਤੁਹਾਨੂੰ?
ਉਹ ਦਿੰਦੇ ਚਾਰ ਸੌ ਰੁਪਏ ਦਿਹਾੜੀ।
ਚਾਰ ਸੌ ਰੁਪਏ ਦਿਹਾੜੀ ਦਿੰਦੇ ਹੁੰਦੇ ਸੀ।
ਹਾਂਜੀ, ਤੇ ਮੈਂ ਟਾਈਮ ਨਾਲ ਹੁੰਦਾ ਨਾ ਤੇ ਮਿਹਨਤ ਕਰਕੇ ਬਣਾਇਆ ਤੇ ਹੁਣ ਜਗ੍ਹਾ ਲਈ, ਹੁਣ ਬਣਾਉਣ ਦਾ ਹਿਸਾਬ।
ਅੱਛਾ ਬਜ਼ੁਰਗੋ, ਕੱਲਾ ਤੁਹਾਨੂੰ ਘਰ ਨਹੀਂ ਬਣਾ ਕੇ ਦੇਣਾ। ਅੱਜ ਕੈਮਰੇ ਮੂਹਰੇ ਗੁਰੂ ਸਾਹਿਬ ਦੀ ਓਟ ਆਸਰੇ ਦੇ ਨਾਲ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਘਰ ਬਣਾਉਣ ਤੋਂ ਬਾਅਦ ਤੁਹਾਨੂੰ ਹਰ ਇੱਕ ਮਹੀਨੇ ਦਾ ਰਾਸ਼ਨ ਜਿਹੜਾ ਪੱਕਾ ਲਵਾ ਦਿਆਂਗੇ।
ਹਾਂਜੀ।
ਠੀਕ ਹੈ ਜੀ। ਉਹਦੇ ਨਾਲ ਤੁਹਾਡਾ ਰਹਿਣ ਬਸੇਰਾ ਵੀ ਨਾਲ ਹੋ ਜਾਊਗਾ, ਘਰ ਵੀ ਬਣ ਜਾਏਗਾ, ਤੁਹਾਡੇ ਕੋਲ ਰਾਸ਼ਨ ਵੀ ਪਹੁੰਚਦਾ ਹੋ ਜੇ ਕਰੇਗਾ।
ਹਾਂਜੀ।
ਹੋਰ ਦੱਸੋ ਅਸੀਂ ਤਾਂ ਸਾਡੇ ਲਾਇਕ ਸੇਵਾ।
ਹਾਂਜੀ, ਠੀਕ ਹੈ, ਤੁਹਾਡੇ ਤੇ ਹੱਥ ਰੱਖਦੇ ਅਸੀਂ।
ਤਰੱਕੀਆਂ ਹੋਣ ਤੁਹਾਡੀਆਂ ਬਾਬਾ, ਤਰੱਕੀਆਂ ਕਰਨ ਵਾਹਿਗੁਰੂ ਪਰਮਾਤਮਾ ਤੁਹਾਨੂੰ ਵਾਧੇ ਪਾਵੇ ਸੱਚੇ ਪਾਤਸ਼ਾਹ, ਪੁੱਤਰ ਦੀ ਦਾਤ ਦੇਵੇ ਬਾਬਾ।
ਬਸ ਤੁਹਾਡੀਆਂ ਅਸੀਸਾਂ ਚਾਹੀਦੀਆਂ। ਹੋਰ ਤੁਹਾਨੂੰ ਇਹ ਹੈਰਾਨੀ ਦੀ ਗੱਲ ਦੱਸਦਾ ਕਿ ਡਾਕਟਰਾਂ ਨੇ ਸਾਨੂੰ ਇੱਥੋਂ ਤੱਕ ਕਹਿਤਾ ਸੀ, ਮਨਾ ਕਰਤਾ ਸੀ ਤੁਹਾਡੇ ਕੋਲ ਕੋਈ ਔਲਾਦ ਨਹੀਂ ਹੋ ਸਕਦੀ, ਪਰ ਗੁਰੂ ਸਾਹਿਬ ਦੀ ਇਹੋ ਜਿਹੀ ਕਿਰਪਾ ਹੋਈ, ਇਹੋ ਜਿਹੇ ਬਜ਼ੁਰਗ ਜੋੜਾਂ ਦੇ ਜਦੋਂ ਅਸੀਂ ਹੱਥ ਫੜਨਾ ਸ਼ੁਰੂ ਕੀਤਾ, ਉਹਨਾਂ ਦੀ ਮਦਦ ਸ਼ੁਰੂ ਕੀਤੀ, ਇਹੋ ਜਿਹੀਆਂ ਦੁਆਵਾਂ ਨਿਕਲੀਆਂ ਮੂੰਹੋਂ ਤੇ ਗੁਰੂ ਸਾਹਿਬ ਨੇ ਉਸੇ ਸਾਲ ਦੇ ਵਿੱਚ ਵਿੱਚ ਸਾਨੂੰ ਧੀ ਦੀ ਦਾਤ ਬਖਸ਼ਤੀ ਸੀ।
ਅਸੀਂ ਤੁਹਾਨੂੰ ਨੇ ਪੁੱਤਰ ਦੀ ਵੀ ਦਾਤ ਬਖਸ਼ੇ ਬਾਬਾ।
ਤੁਸੀਂ ਦੇਖੋ ਇੰਨੀ ਸੰਗਤ ਦੇ ਜਿਹੜੇ ਲੋੜਵੰਦ ਪਰਿਵਾਰ ਹੁੰਦੇ ਆ, ਇਹਨਾਂ ਦੇ ਜ਼ੁਬਾਨ 'ਚ ਇੰਨਾ ਜ਼ਿਆਦਾ ਰਸ ਹੁੰਦਾ ਆ। ਕਹਿੰਦੇ ਨਾ ਕਿਸੇ ਗਰੀਬ ਦੀ ਹਾਇਆ ਨਹੀਂ ਲੈਣੀ ਚਾਹੀਦੀ, ਮਾੜਾ ਕਰਮ ਨਹੀਂ ਕਰਨਾ ਚਾਹੀਦਾ। ਇੱਕ ਮੈਂ ਤੁਹਾਨੂੰ ਬੰਦੇ ਦੀ ਕਰਤੂਤ ਦੱਸਦਾ। ਸੁਲਤਾਨਵਿੰਡ ਪਿੰਡ ਦੇ ਵਿੱਚ ਇੱਕ ਲੋੜਵੰਦ ਪਰਿਵਾਰ ਅੰਕਲ ਜੀ, ਇੱਕ ਬੰਦਾ ਸੀਗਾ ਤਰਨਤਾਰਨ ਏਰੀਏ ਦਾ।
ਅੱਛਾ। ਹਾਂਜੀ।
ਉਹ ਬੰਦਾ ਕਹਿੰਦਾ ਅਸੀਂ ਤੁਹਾਨੂੰ ਘਰ ਬਣਾ ਕੇ ਦੇ ਦਿੰਦੇ ਆ।
ਹਾਂਜੀ।
ਉਸ ਬੰਦੇ ਨੇ ਕੀ ਕੀਤਾ ਵੀ ਜਿਹੜਾ ਉਹਨਾਂ ਦਾ ਰਹਿਣ ਬਸੇਰਾ ਥੋੜਾ ਬਹੁਤਾ ਹੈਗਾ ਸੀ ਨਾ ਟੁੱਟੇ ਭੱਜੇ ਮਕਾਨ ਦਾ, ਉਹ ਸਾਰਾ ਕੁਝ ਪੱਟ ਕੇ ਲੈ ਗਿਆ।
ਹਾਂਜੀ। ਉਹ ਤੁਹਾਡਾ ਭਲਾ।
ਉਹ ਦਿੱਤਾ ਉਹਨੇ ਵੇਚ। ਉਧਰੋਂ ਮੈਨੂੰ ਮੈਸੇਜ ਕਰੀ ਜਾਵੇ ਕਿ ਮਨਜੀਤ ਸਿੰਘ ਵੀ ਇਸ ਤਰ੍ਹਾਂ ਕੋਈ ਲੋੜਵੰਦ ਪਰਿਵਾਰ ਹੈ ਤਾਂ ਉਹਦਾ ਘਰ ਬਣਾ ਕੇ ਦੇਣਾ। ਉਹ ਪਿਓ ਦਾ ਪੁੱਤਰਾ ਪੱਟ ਕੇ ਤਾਂ ਤੂੰ ਲੈ ਗਿਆ ਸਾਰਾ ਕੁਝ ਤੇ ਬਣਾ ਕੇ ਹੁਣ ਅਸੀਂ ਦਈਏ। ਉਹ ਪਰਿਵਾਰ ਮੇਰੇ ਕੋਲ ਆਇਆ ਤੇ ਉਹ ਕਹਿੰਦੇ ਵੀ ਇਸ ਤਰ੍ਹਾਂ ਸਾਡੇ ਨਾਲ ਆਹ ਭਾਣਾ ਵਾਪਰ ਗਿਆ, ਕੋਈ ਬੰਦਾ ਆਇਆ ਸੀ ਗੁਰਸਿੱਖ ਸੀਗਾ ਤੇ ਉਹ ਕਹਿੰਦਾ ਵੀ ਅਸੀਂ ਤੁਹਾਨੂੰ ਘਰ ਬਣਾ ਕੇ ਦਿੰਨੇ ਆ, ਤੇ ਉਹ ਸਾਡਾ ਜਿਹੜਾ ਹੈਗਾ ਸੀ ਉਹ ਵੀ ਪੱਟ ਕੇ ਲੈ ਗਿਆ। ਸ਼ਤੀਰਾਂ ਸੀਗੀਆਂ, ਗਾਡਰ ਸੀਗੇ, ਜੋ ਵੀ ਸਿਸਟਮ ਸੀ ਹਾਂ ਉਹ ਸਾਰਾ ਚੱਕ ਕੇ ਲੈ ਗਿਆ ਤੇ ਪਰਿਵਾਰ ਦਾ ਜਿਹੜਾ ਘਰ ਹੈ ਉਹਨੇ ਨਹੀਂ ਬਣਾ ਕੇ ਦਿੱਤਾ ਅਜੇ ਤੱਕ।
ਜੋ ਮਟੀਰੀਅਲ ਹੈਗਾ ਸਾਰਾ ਲੈ ਗਿਆ ਕਿ ਗੱਲ ਕਰੀ ਹੈ।
ਉਧਰੋਂ ਮੈਨੂੰ ਮੈਸੇਜ ਕਰ ਰਿਹਾ ਕਿ ਕੋਈ ਲੋੜਵੰਦ ਪਰਿਵਾਰ ਹੈ। ਜਦੋਂ ਇਸ ਇਸ ਲੋੜਵੰਦ ਪਰਿਵਾਰ ਨੇ ਮੇਰੇ ਤੱਕ ਪਹੁੰਚ ਕੀਤੀ, ਮੈਂ ਕਿਹਾ ਯਾਰ ਬੰਦਾ ਤਾਂ ਦੱਸੋ, ਉਹਦਾ ਫੋਨ ਦੱਸੋ। ਜਦੋਂ ਮੈਂ ਚੈੱਕ ਕੀਤਾ ਆਪਣਾ WhatsApp ਤੇ ਉਸੇ ਬੰਦੇ ਦੇ ਮੈਸੇਜ ਮੈਨੂੰ ਆਏ ਹੋਏ ਸੀਗੇ ਕਿ ਇੱਕ ਲੋੜਵੰਦ ਪਰਿਵਾਰ ਉਹਦਾ ਘਰ ਬਣਾ ਕੇ ਦਿਓ। ਵੀ ਯਾਰ ਜੇ ਤੁਸੀਂ ਬਣਾ ਕੇ ਨਹੀਂ ਕਿਸੇ ਲੋੜਵੰਦ ਦਾ ਦੇ ਸਕਦੇ, ਉਹਦਾ ਪੱਟ ਕੇ ਤਾਂ ਨਾ ਲੈ ਕੇ ਜਾਓ ਯਾਰ। ਬੜੀ ਸ਼ਰਮ ਵਾਲੀ ਗੱਲ ਹੈ ਵੀ ਸਾਨੂੰ ਖੁਦ ਨੂੰ ਸ਼ਰਮ ਆਉਂਦੀ ਹੈ ਵੀ ਇੱਕ ਸਮਾਜ ਸੇਵੀਆਂ ਦਾ ਕੰਮ ਹੁੰਦਾ ਹੈ ਕਿ ਲੋੜਵੰਦਾਂ ਦੀ ਬਾਂਹ ਫੜਨੀ, ਨਾ ਕਿ ਜਿਹੜਾ ਉਹਨਾਂ ਦਾ ਬਣਿਆ ਹੋਇਆ ਉਹ ਵੀ ਪੱਟ ਕੇ ਲੈ ਜਾਣਾ। ਇਹ ਸਾਡੇ ਲਈ ਬਹੁਤ ਸ਼ਰਮ ਵਾਲੀ ਗੱਲ ਹੈ। ਜੇਕਰ ਉਹ ਵੀਰ ਸੁਣਦਾ ਵੀ, ਮੈਂ ਉਹਦਾ ਨਾਮ ਨਹੀਂ ਲੈਣਾ ਚਾਹੂੰਗਾ ਕਿਉਂਕਿ ਫਿਰ ਗੱਲ ਜ਼ਿਆਦਾ ਵੱਧ ਜਾਂਦੀ ਹੈ। ਜੇਕਰ ਉਹ ਵੀਡੀਓ ਦੇ ਵਿੱਚ ਸੁਣਦਾ ਵੀ ਹੋਏਗਾ ਨਾ ਵੀਰ, ਉਹਨੂੰ ਬੇਨਤੀ ਹੈ ਜਿਹੜਾ ਲੋੜਵੰਦ ਪਰਿਵਾਰ ਹੈ ਉਹ ਧੀਆਂ ਸਮੇਤ ਅੱਜ ਵੀ ਕਿਰਾਏ ਤੇ ਰਹਿ ਰਿਹਾ ਤੇ ਉਹਨਾਂ ਦੇ ਜਿਹੜਾ ਜਗ੍ਹਾ ਹੈਗਾ ਸੀਗਾ ਬਣਿਆ ਹੋਇਆ ਸੀ ਥੋੜਾ ਬਹੁਤਾ ਢਾਂਚਾ, ਉਹ ਵੀ ਤੁਸੀਂ ਪੱਟ ਕੇ ਲੈ ਗਏ ਹੋ। ਇਹ ਸਾਡੇ ਲਈ ਬਹੁਤ ਜ਼ਿਆਦਾ ਸ਼ਰਮ ਵਾਲੀ ਗੱਲ ਆ ਤੇ ਸਾਨੂੰ ਵੀ ਉਦੋਂ ਬਹੁਤ ਸ਼ਰਮ ਆਈ ਇਹ ਚੀਜ਼ ਸੁਣ ਕੇ ਵੀ ਯਾਰ ਤੁਸੀਂ ਜੇ ਕਿਸੇ ਦਾ ਕਾਰਜ ਸਵਾਰ ਨਹੀਂ ਸਕਦੇ ਤੇ ਕਿਸੇ ਦਾ ਮਾੜਾ ਨਾ ਕਰੋ। ਇਹੀ ਹੱਥ ਜੋੜ ਕੇ ਬੇਨਤੀ ਆ। ਤੇ ਆਜੋ ਆਪਾਂ ਰਲ ਮਿਲ ਕੇ ਇਸ ਲੋੜਵੰਦ ਪਰਿਵਾਰ ਦੀ ਬਾਂਹ ਫੜੀਏ ਤੇ ਇਹਨਾਂ ਦੀ ਮਦਦ ਕਰੀਏ, ਤਾਂ ਕਿ ਅਸੀਂ ਕੋਸ਼ਿਸ਼ ਕਰਾਂਗੇ। ਮਿਸਤਰੀ ਸਾਹਿਬ ਹੁਣ ਸੰਗਤ ਸੁਣਦੀ ਪਈ ਆ ਵੀ ਆਪਾਂ ਇਸ ਮਹੀਨੇ ਦੇ ਵਿੱਚ ਵਿੱਚ ਸਵਾ ਮਹੀਨੇ ਦੇ ਵਿੱਚ ਵਿੱਚ ਇਸ ਪਰਿਵਾਰ ਦਾ ਜਿਹੜਾ ਰਹਿਣ ਬਸੇਰਾ ਇੱਥੇ ਬਣਾ ਕੇ ਦੇਣਾ, ਕਿਉਂਕਿ ਇਸ ਏਰੀਆ ਦੇ ਵਿੱਚ ਤੁਹਾਨੂੰ ਪਤਾ ਚੋਰ ਉਚੱਕੇ ਬਹੁਤ ਜ਼ਿਆਦਾ।
ਕੋਈ ਗੱਲ ਹੋ ਕੋਈ ਨਹੀਂ, ਹੋ ਜੂ ਤਿਆਰੀ ਹੋ ਜੂ। ਮੈਂ ਕਿਹਾ ਤਿਆਰੀ ਹੋ ਜੂ ਮਹਾਰਾਜ ਜੀ, ਹੋ ਜੂਗੀ।
ਤੇ ਹਾਂਜੀ, ਜਦੋਂ ਗੁਰੂ ਸਾਹਿਬ ਨੇ ਕਿਰਪਾ ਕੀਤੀ ਸਾਰਾ ਕੁਝ ਹੋ ਜਾਣਾ ਜੀ।
ਸਭ ਕੁਛ ਆ ਜਾਣਾ ਵਾ ਜਦੋਂ ਅਸੀਂ ਪਹਿਲਾਂ ਸਿਰਫ ਬਸ ਬਸ ਬਸ।
ਸੇਵਾ ਦੀ ਕਿਹੜੀ ਗੱਲ, ਸੰਗਤ ਸੁਣਦੀ ਪਈ ਆ, ਸੰਗਤ ਨੂੰ ਬੇਨਤੀ ਲਾਤੀ ਆ, ਸੰਗਤ ਆਪੇ ਪਰਮਾਤਮਾ ਸੰਗਤ ਵਿੱਚ ਵਸਦਾ ਆ ਤੇ ਉਹਨੇ ਸਭ ਕੁਝ ਕਾਰਜ ਸਵਾਰਨੇ ਆ। ਇਹੀ ਹੱਥ ਜੋੜ ਕੇ ਆਪ ਜੀ ਨੂੰ ਬੇਨਤੀ ਕਰਨੀ ਸੀ, ਬੇਨਤੀਆਂ ਕਰਨਾ ਪ੍ਰਵਾਨ, ਕੋਈ ਭੁੱਲ ਚੁੱਕ ਹੋਈ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰ ਦੇ ਪੁੱਤ ਬੰਦ।